ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਮਿੱਤਰੋ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਰਾਮਪੁਰਾ ਫੂਲ। ਬਾਈ ਨੂੰ ਬਾਈ ਕਰਨੇ ਦੇ ਘਰੋਂ ਵੀਡੀਓ ਬਣਾਉਣ ਲੱਗੇ ਹਾਂ। ਅੱਗੇ ਵੀ ਆਪਾਂ ਬਾਈ ਦੀ ਮਹਿ ਦੀ ਇੱਕ ਲਾਈਵ ਚੁਆਈ ਕਰਾਈ ਸੀ ਆਪਣੇ ਪੇਜ ਤੇ, ਬਹੁਤ ਸੋਹਣਾ ਚੰਗਾ ਦੁੱਧ ਦਿੱਤਾ ਸੀ ਵੀਹ ਕਿਲੋ ਦੇ ਲਾਗੇ ਛਾਗੇ। ਬਹੁਤ ਟੌਪ ਦੇ ਪਸ਼ੂ ਆ ਬਾਈ ਕੋਲੇ, ਚੰਗੀਆਂ ਮੱਝਾਂ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਤੇ ਜਿਹੜੇ ਭਰਾ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਈ, ਮੇਰਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਬਾਕੀ ਬਾਈ ਦੀ ਗੱਲਬਾਤ ਤੁਹਾਡੇ ਨਾਲ ਕਰਾਵਾਂਗੇ। ਕੇਰਾਂ ਇੱਕ ਵਾਰ ਕੈਮਰਾ ਆਪਾਂ ਸਾਰੇ ਪਸ਼ੂਆਂ ਤੇ ਮਾਰਤਾ। ਬਹੁਤ ਸੋਹਣੇ ਪਸ਼ੂ ਆ ਬਾਈ ਕੋਲੇ, ਟੌਪ ਦੀਆਂ ਝੋਟੀਆਂ, ਚੰਗੇ ਸੀਮਨਾਂ ਦੀਆਂ, ਸਾਰੇ ਪਸ਼ੂਆਂ ਦਾ ਬਾਈ ਕੋਲੇ ਰਿਕਾਰਡ ਆ। ਸ਼ੌਂਕ ਆ ਬਾਈ ਨੂੰ ਪਸ਼ੂਆਂ ਦਾ, ਤੇ ਤਾਂ ਹੀ ਸ਼ੌਂਕ ਦੇ ਨਾਲ ਹੀ ਇਹ ਕੰਮ ਹੁੰਦੇ ਆ ਬਾਈ। ਜਿਹੜੇ ਭਰਾ ਨੂੰ ਸ਼ੌਂਕ ਆ ਤੇ ਉਹੀ ਆਪਣੇ ਰਿਕਾਰਡ ਸਾਂਭ ਕੇ ਰੱਖਦਾ ਤੇ ਉਹੀ ਸਾਰੀ ਡਿਟੇਲ ਰੱਖਦਾ। ਬਾਕੀ ਆਪਾਂ ਜਿਹੜੀ ਮੇਨ ਆਪਾਂ ਵੀਡੀਓ ਬਣਾਉਣੀ ਆ, ਉਹ ਆਪਾਂ ਬਣਾਉਣੀ ਆ ਵੱਛੀ ਦੀ। ਇਹ ਕਿੰਨੀ ਉਮਰ ਆ, ਕੀ ਰਿਕਾਰਡ ਆ, ਮਦਰ ਰਿਕਾਰਡ ਕੀ ਆ, ਜਾਂ ਇਹ ਆਪ ਕਿਹੜੇ ਸੀਮਨ ਦੀ, ਆਪਾਂ ਬਾਈ ਦੇ ਨਾਲ ਗੱਲਬਾਤ ਤੁਹਾਡੀ ਕਰਾਵਾਂਗੇ ਤੇ ਮਿਲਾਉਂਦੇ ਆ ਬਾਈ ਨੂੰ ਤੁਹਾਡੇ ਨਾਲ। ਹਾਂਜੀ, ਆਜੋ ਬਾਈ ਕਰਨੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ ਬਾਈ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ।
ਬਾਈ ਆਪਣਾ ਐਡਰੈਸ ਕਨਫਰਮ ਕਰੀ।
ਐਡਰੈਸ ਆਪਣਾ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ, ਠੀਕ ਹੈ, ਰਾਮਪੁਰਾ ਫੂਲ ਪੈਂਦੀ ਹੈ। ਤੇ ਬਾਈ ਆਪਣਾ ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਸੱਤ ਅਠੱਤਰ ਪਚਵੰਜਾ ਛੇ ਪੰਜਾਹ।
ਹਾਂਜੀ, ਠੀਕ ਆ ਬਾਈ, ਇਸੇ ਤੇ WhatsApp ਚੱਲਦਾ।
ਹਾਂ, ਇਸੇ ਤੇ WhatsApp ਚੱਲ।
ਠੀਕ ਆ ਬਾਈ। ਤੇ ਬਾਈ ਫਿਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਵੱਛੀ ਵਿਖਾਉਣੀ ਆ, ਤੇ ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਆ ਇਹਦੀ ਤੇ ਕੀ ਹਿਸਾਬ ਕਿਤਾਬ ਆ?
ਇਹ ਉਮਰ ਤਾਂ ਹੈਗੀ ਆ, ਮੰਨ ਕੇ ਚੱਲੋ ਇਹ ਅਹ, ਦੋ ਦੰਦ ਚੱਕਦੀ ਆ ਬੈੜ।
ਦੋ ਦੰਦ ਚੱਕਦੀ ਆ ਵੈੜ, ਕਨਫਰਮ ਹੈ।
ਹਾਂ ਹਾਂ
ਮੈਂ ਵੀ ਬਾਈ ਦੇ ਨਾਲ ਜਾਣੀ ਕਿ ਆਪਣਾ ਯਾਰ ਮਿੱਤਰ ਹੀ ਆ, ਆਪਦਾ ਘਰ ਹੈ, ਤੇ ਵੱਛੀ ਦੇਖੀ ਸੀਗੀ ਦੰਦ ਮੂੰਹ ਪੱਟ ਕੇ ਤੇ ਦੋ ਦੰਦ ਚੱਕਦੀ ਹੈ, ਹੈ ਨਾ ਬਾਈ? ਤੇ ਬਾਈ ਇਹ ਕੀ ਰਿਕਾਰਡ ਹੈ ਇਹਦਾ, ਮਦਰ ਰਿਕਾਰਡ ਕੀ ਇਹਦਾ?
ਹਾਂ, ਦੋ ਦੰਦ ਚੱਕਦੀ ਆ। ਇਹ ਮਦਰ ਇਹਦੀ ਆਪਣੇ ਕੋਲੇ ਸੀਗੀ, ਉਹਦਾ ਦੁੱਧ ਮੰਨ ਕੇ ਚੱਲੋ ਪੈਂਤੀ ਸੈਂਤੀ, ਸਾਢੇ ਕੁ ਸੈਂਤੀ ਕਿਲੋ ਤੱਕ ਆਪਾਂ ਚੋਇਆ ਆਪਣੇ ਆ ਘਰ ਦੀ ਸੇਵਾ ਤੇ।
ਠੀਕ ਹੈ, ਚੋਇਆ, ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਤੇ
ਤੇ ਇਹਦਾ ਇਹ ਕਿੰਨੀ ਉਮਰ ਆ, ਕਿੰਨੇ ਮਹੀਨਿਆਂ ਦੀ ਹੋ ਗਈ ਬਾਈ?
ਇਹ ਮੰਨ ਕੇ ਚੱਲ ਅਹ, ਦੋ ਵੀਹ ਇੱਕੀ ਕੁ ਮਹੀਨਿਆਂ ਦੀ ਵਹਿੜ ਆ, ਵੀਹ ਇੱਕੀ, ਹਾਂ, ਦੋ ਕੁ ਸਾਲਾਂ ਤੋਂ ਘੱਟ ਆ।
ਵੀਹ ਇੱਕੀ ਮਹੀਨਿਆਂ ਦੀ ਵੱਛੀ ਆ। ਤੇ ਜਿਹੜੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਮਿੱਤਰੋ ਵੱਛੀ ਦਾ ਵਜੂਦ ਆ, ਕੱਦ ਕਾਠ ਹੈ, ਆਮ ਗਾਈਆਂ ਨਾਲੋਂ ਤਾਂ ਕਿਤੇ ਵੱਡੀ ਹੈ, ਤੇ ਜਿਹੜਾ ਵਜਨ ਵਜੂਦ ਆ ਉਹਦਾ ਅੰਤ ਕੋਈ ਨਹੀਂ। ਰੰਗ ਪ੍ਰਿੰਟ ਦਾ ਬਾ ਕਮਾਲ ਹੈ, ਬਹੁਤ ਸੋਹਣੀ ਕੁਆਲਿਟੀ ਦੀ, ਚੰਗੇ ਰਿਕਾਰਡ ਦੀ ਵੱਛੀ ਹੈ। ਤੇ ਬਾਈ ਇਹਦਾ ਫਾਦਰ ਰਿਕਾਰਡ ਇਹਦਾ ਕੀ ਸੀਮਨ, ਕਿਹੜੇ ਸੀਮਨ ਦੀ?
ਇਹ ਆਪ ਆ, ਇਹ ਹੰਟਰ ਦੀ ਆ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
ਹੰਟਰ ਦੀ ਹੈ ਵੀ, ਜਾਣੀ ਕਿ ਤੁਸੀਂ ਆਪ ਹੀ ਸੀਮਨ ਭਰਾਇਆ।
ਹਾਂ, ਐਚ ਐਫ ਦਾ ਬੁੱਲ। ਹਾਂ ਹਾਂ, ਸੀਮਨ ਆਪਾਂ ਉੱਥੋਂ ਲੈ ਕੇ ਆਏ ਸੀ ਜਗਰਾਮ ਹੀ ਪੀਡੀਐਫ ਦੇ ਮੇਲੇ ਤੋਂ।
ਠੀਕ ਠੀਕ ਹੈ, ਸ਼ੌਂਕ ਆ ਬਾਈ ਨੂੰ ਤੇ ਤਾਂ ਹੀ ਅਗਲਾ ਪਿੱਛੇ ਜਾਂਦਾ, ਕਿਤੋਂ ਵੀ ਸੀਮਨ ਮਿਲਦਾ ਹੋ, ਭਾਵੇਂ ਵੀਹ ਕਿਲੋ ਪੰਜਾਹ ਕਿਲੋਮੀਟਰ ਤੇ ਅਗਲਾ ਜਾ ਕੇ ਲੈ ਕੇ ਆਉਂਦਾ। ਇਹ ਹੰਟਰ ਦੀ ਆ ਬਾਈ, ਹੈ?
ਇਹ ਹੰਟਰ ਦੀ ਆ, ਲక్ష్ਮੀ ਡੇਅਰੀ ਵਾਲਿਆਂ ਦਾ।
ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਬਾਈ, ਉਹਦਾ ਕੋਈ ਰਿਕਾਰਡ?
ਹੋਰ ਆਪਾਂ ਨਾ ਸਾਨੂੰ ਐਂ ਸੀਗਾ ਇਹ ਪਹਿਲੇ ਸੀਮਨ ਤੇ ਹੀ ਰਹਿ ਗਈ, ਆਪਾਂ ਜਦੋਂ ਟੀਕਾ ਭਰਾਇਆ ਉਦੋਂ ਗੌਰ ਨਹੀਂ ਕੀਤੀ।
ਠੀਕ ਹੈ, ਠੀਕ ਹੈ ਬਈ, ਜਾਣੀ ਕਿ ਊਂ ਹੋਊ ਚੰਗਾ ਹੀ।
ਹਾਂ, ਉਹਦਾ ਨਹੀਂ ਪਤਾ ਵੀ ਜਿਹੜਾ ਹੁਣ ਹਾਂ ਚੰਗਾ ਭਰਾਇਆ ਟੀ ਸੀਮਨ ਤਾਂ ਆਪਾਂ ਚੰਗਾ ਹੀ ਵਰਤਦੇ ਆ, ਸੀਮਨ ਨਹੀਂ ਮਾੜਾ ਵਰਤਦੇ।
ਠੀਕ ਠੀਕ ਆ, ਸਹੀ ਗੱਲ ਆ। ਇਹ ਤਾਂ ਬਾਈ ਕੋਈ ਬੇਸ਼ੱਕ ਗੱਲ ਆ, ਕੋਈ ਇਹ 'ਚ ਕੋਈ ਸ਼ੱਕ ਵਾਲੀ ਨਹੀਂ, ਦੋ ਰਾਏ ਨਹੀਂ ਵੀ ਬਾਈ ਕਹਿੰਦਾ ਵੀ ਆਪਾਂ ਸੀਮਨ ਤਾਂ ਆਪਾਂ ਚੰਗਾ ਭਰਾਉਂਦੇ ਆ ਕਿਉਂਕਿ
ਹਾਂ ਹਾਂ। ਹੂੰ। ਸੀਮਨ ਤਾਂ ਨਾ ਆਪਣੇ ਕੋਲੇ ਮੰਨ ਕੇ ਚੱਲੋ ਸੌ ਸਿੱਕਾ ਪਿਆ ਹੋਊ ਘਰੇ, ਜਿਹੜੇ ਆ ਸਾਂਭ ਸਾਂਭ ਰੱਖੀ ਜਾਂਦੇ ਆ।
ਹਾਂਜੀ ਠੀਕ ਆ, ਠੀਕ ਆ ਬਾਈ, ਸਹੀ ਗੱਲ ਆ ਬਾਈ ਦੀ।
ਹਾਂ।
ਤੇ ਬਾਈ ਤੇਰੇ ਹਿਸਾਬ ਨਾਲ ਫਿਰ ਕਿੰਨਾ ਕੁ ਪਾ ਦੂਗੀ ਦੁੱਧ ਇਹ?
ਇਹ ਦੁੱਧ ਬੇਅੰਤ ਬਾਕੀ ਤਾਂ ਆਪਾਂ ਕਹਿ ਨਹੀਂ, ਹਾਂ ਸੇਵਾ ਦੇ ਸਿਰ ਤੇ ਆ ਵੀ।
ਹੁੰਦੀ ਹੈ ਸੇਵਾ ਡੋਡੀ ਹਨਾ। ਹੂੰ, ਸਹੀ ਗੱਲ ਆ। ਵੱਧ ਮੰਨ ਕੇ ਚੱਲੋ ਵੀ ਆਪਣੇ ਅੰਦਾਜ਼ੇ ਤੋਂ ਦੋ ਕਿਲੋ ਵੱਧ ਵੀ ਕੱਢ ਸਕਦੀ ਹੈ ਤੇ ਦੋ ਕਿਲੋ ਘੱਟ ਵੀ ਕੱਢ ਸਕਦੀ ਹੈ।
ਹਾਂ ਹਾਂ, ਵੱਧ ਵੀ ਕੱਢ ਸਕਦੇ ਆ। ਹਾਂ ਹਾਂ।
ਤੇ ਦਿਨ ਕਿੰਨੇ ਪਏ ਆ ਬਾਈ ਸੂਣ ਦੇ?
ਇਹ ਮੰਨ ਕੇ ਚੱਲ ਬੇਅੰਤ ਲੈ ਜੂਗੀ ਪੰਜ ਸੱਤ ਦਿਨ ਲੈ ਜੂ ਬੈੜ।
ਪੰਜ ਸੱਤ ਦਿਨ ਲੈ ਜੂਗੀ।
ਹਾਂ, ਹੁਣ ਜਾਲੇ ਜੂਲੇ ਕਰਨ ਲੱਗ ਗਈ।
ਠੀਕ ਹੈ, ਲੈ ਬਾਈ ਫਿਰ ਖੋਲ ਕੇ ਇਹਨੂੰ ਤੋਰਾ ਤਾਰਾ ਵਿਖਾਈਏ ਆਪਾਂ।
ਥੋੜਾ ਪਾਸੇ ਹੋ ਜਾ।
ਤੇ ਬਹੁਤ ਸੋਹਣੀ ਵੱਛੀ ਆ, ਬਾਈ ਕਹਿੰਦਾ ਵੀ ਦੋ ਦੰਦ ਚੱਕਦੀ ਆ ਵੱਛੀ, ਤੇ ਕੱਦ ਕਾਠ ਤਾਂ ਬਹੁਤ ਵੱਡਾ ਮਿੱਤਰੋ, ਆਪ ਹੀ ਤੁਸੀਂ ਅੰਦਾਜ਼ਾ ਲਾ ਲਓ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ, ਹੰਟਰ ਦੀ ਆ। ਬਾਈ ਕਹਿੰਦਾ ਲక్ష్ਮੀ ਡੇਅਰੀ ਵਾਲੇ ਦੇ ਜਿਹੜਾ ਬੁੱਲ ਆ ਤੇ ਬਸ ਉਹ ਉਹ ਇੱਕ ਹਿਸਾਬ ਨਾਲ ਬਸ ਉਹੀ ਆ, ਬੁੱਲ ਹੀ ਬਣ ਕੇ ਚੱਲੋ, ਬੁੱਲ ਜਿੱਡਾ ਹੀ ਕੱਦ ਕਾਠ ਆ ਤੇ ਵਜਨ ਵਜੂਦ ਦਾ ਤਾਂ ਅੰਤ ਕੋਈ ਨਹੀਂ। ਤੇ ਬਾਕੀ ਜਿਹੜੀ ਲੇਵੇ ਦੀ ਕੁਆਲਿਟੀ ਆ, ਅਡਰ ਕੁਆਲਿਟੀ ਆ, ਖੁੱਚਾਂ ਤੋਂ ਉੱਪਰ ਆ, ਕੰਪੈਕਟਰ ਆਰਡਰ ਆ, ਫਿੱਟ ਫਿਟਿੰਗ ਵਾਲਾ ਲੇਵਾ ਜਿਹਨੂੰ ਆਪਾਂ ਕਹਿ ਦਈਏ। ਜਿਸ ਤਰ੍ਹਾਂ ਜਿਹੜੇ ਵੀ ਕਿਸੇ ਭਰਾ ਨੇ ਕੋਈ ਫਾਰਮ ਦੀ ਸ਼ੁਰੂਆਤ ਕਰਨੀ ਹੈ, ਦੋ ਚਾਰ ਪਸ਼ੂ ਗਾਈਆਂ ਚਾਰ ਗਾਈਆਂ ਲੈ ਕੇ ਫਾਰਮ ਦੇ ਵਿੱਚ ਪਾਉਣੀਆਂ, ਤੇ ਬਹੁਤ ਵੱਡਾ ਬਾਈ ਕੋਲੇ ਵਧੀਆ ਆਪਸ਼ਨ ਹੈ, ਕਿਉਂਕਿ ਚੰਗੇ ਰਿਕਾਰਡ ਦੀ ਵੱਛੀ ਹੈ, ਆਮ ਘਰੇਲੂ ਪਰਿਵਾਰ ਕੋਲੇ ਆ, ਜ਼ਿਮੀਂਦਾਰ ਪਰਿਵਾਰ ਕੋਲੇ ਆ, ਜਮਾਂ ਘਰੇਲੂ ਬੰਦੇ ਆ ਬਾਈ। ਬਾਈ ਕੋਲੇ ਇੱਕ ਹੀ ਵਹਿੜ ਰਹੇਗੀ, ਬਾਈ ਕਹਿੰਦਾ ਵੀ ਮੱਝਾਂ ਹੀ ਰੱਖਣੀਆਂ, ਨਾਲ ਖੇਤੀਬਾੜੀ ਦਾ ਥੋੜਾ ਜ਼ਿਆਦਾ ਕੰਮ ਹੋ ਜਾਂਦਾ। ਲੈ ਚੱਲ ਬਾਈ, ਫੇਸ ਕੁਆਲਿਟੀ ਦੇਖੋ ਜੀ, ਬੋਦੀ ਵਾਲੀ ਵੱਛੀ ਆ, ਨਿੱਕਾ ਕੰਨ ਆ, ਗੋਲ, ਤੇ ਕੱਦ ਕਾਠ ਦਾ ਤਾਂ ਕਿਆ ਬਾਤਾਂ ਹੀ ਆ, ਕੱਲਾ ਕੱਲਾ ਥਣ ਲੱਗਿਆ ਸੋਹਣਾ, ਭਾਵੇਂ ਤਾਂ ਕੋਈ ਭਰਾ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕਰ ਲੇ ਮਸ਼ੀਨ ਤੇ ਚਵਾਈ, ਪਰ ਵੈਸੇ ਜਿਹੜੇ ਹਿਸਾਬ ਨਾਲ ਵੱਛੀ ਆ ਫਾਰਮ ਵਾਲੀ, ਤੇ ਹਜੇ ਇਹਦੇ ਬਾਈ ਕਹਿੰਦਾ ਵੀ ਦਿਨ ਲੈਂਦੀ ਆ ਹਜੇ ਹਫਤਾ ਘੱਟੋ ਘੱਟ, ਕਿਉਂਕਿ ਵੱਛੀ ਉੱਪਰੋਂ ਵੀ ਬਿਲਕੁਲ ਐ ਪਿੱਠ ਪੁੜੇ ਦੀ ਬਣਾਵਟ ਦੇਖੋ, ਮੱਝਾਂ ਵਰਗੇ ਪਿੱਠ ਪੁੜੇ ਦੀ ਆ, ਪੂਰੇ ਚੌੜੇ ਪਿੱਠ ਪੁੜੇ ਦੀ ਆ।
ਆਹ ਹੱਡੀ ਦਿਖਾ ਦੇ ਇਹਦੀ ਹੱਡੀ ਐ।
ਸਹੀ ਗੱਲ ਆ ਬਾਈ, ਮਾੜਾ ਨਾਲ ਹੋਈ, ਮਾੜਾ ਬਰੋਬਰ ਖੜੀ। ਕੱਦ ਕੇ ਦੇਖੋ ਜੀ ਬਾਈ ਦਾ, ਬਸ ਕੱਲਾ ਮੋਢੇ ਤੋਂ ਥੱਲੇ ਕੱਲਾ ਗਾਲੀ ਦੀਂਦਾ, ਬਹੁਤ ਵੱਡੇ ਕੱਦ ਕਾਠ ਦੀ ਆ, ਤੇ ਜਿਹੜੀ ਅਡਰ ਕੁਆਲਿਟੀ ਆ ਤੇ ਉਹ ਬਾ ਕਮਾਲ ਆ, ਕੱਲਾ ਕੱਲਾ ਥਣ ਸੋਹਣਾ, ਹੱਥ ਦੀ ਚਵਾਈ ਵਾਲਾ ਥਣ ਲੱਗਿਆ, ਭਾਵੇਂ ਕੋਈ ਭਰਾ ਮਸ਼ੀਨ ਤੇ ਚਵਾਈ ਕਰ ਲੇ, ਕੋਈ ਫੋਟ ਛਾਂਗ ਨਹੀਂ, ਚਾਰ ਹੀ ਥਣ ਹੈ। ਤੇ ਆਪਦੀ ਸਮਝ ਨਾਲ ਜਿਹੜੇ ਵੀ ਕਿਸੇ ਭਰਾ ਦੇ ਫਿੱਟ ਹੋਈ ਆਪਦੀ ਸਮਝ ਨਾਲ ਖਰੀਦ ਲਓ ਵੀ ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਪਾ ਦੂਗੀ। ਬਾਈ ਕਹਿੰਦਾ, ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ ਸੀ, ਬਾਈ ਬਾਹਲਾ ਜ਼ਿਆਦਾ ਨਹੀਂ ਗੱਲਬਾਤ ਬੋਲਦੇ ਚੱਲਦੇ ਵੀ ਜਿਵੇਂ ਆਪਾਂ ਅੱਜ ਕੱਲ੍ਹ ਕੋਈ ਪਰਫੂਲੀਆਂ ਛੱਡੀ ਜਾਵੇ, ਜਿਹੜੇ ਹਿਸਾਬ ਨਾਲ ਵਹਿੜ ਆ ਤੇ ਆਪਾਂ ਅੱਜ ਕੱਲ੍ਹ ਹਰੇਕ ਭਰਾ ਵੀਡੀਓ ਵੇਂਦਾ ਫੋਨ ਤੇ ਵੀ ਜਿਹੜੇ ਜਿੰਨਾ ਮਰਜ਼ੀ ਦੁੱਧ ਕਹਿ ਦਿਓ, ਤੀਹ ਕਿਲੋ ਕਹਿ ਦਿਓ, ਪੈਂਤੀ ਕਹਿ ਦਿਓ, ਤੇ ਸਭ ਸਮ ਪਾਰ ਹੀ ਹੈ, ਕਿਉਂਕਿ ਵੱਛੀ ਦਾ ਜਿਹੜਾ ਰੰਗ ਰੂਪ ਹੈ ਤੇ ਵਜੂਦ ਹੈ, ਜਾਤ ਪਾਤ ਹੈ, ਦੁੱਧ ਦੇ ਵੀ ਦਊਗੀ ਬੇਸ਼ੱਕ।
ਕੋਈ ਚੰਗੀ ਸੇਵਾ ਸੰਭਾਲ ਵਾਲਾ ਭਰਾ ਲੈ ਜੇ। ਜੇ ਕਿਸੇ ਭਰਾ ਨੇ ਕੋਈ ਫਾਰਮ ਦੀ ਸ਼ੁਰੂਆਤ ਕਰਨੀ ਹੈ ਤੇ ਬਹੁਤ ਵਧੀਆ ਆਪਸ਼ਨ ਹੈ। ਨਵਾਂ ਹਾਨ ਆ, ਦੋ ਦੰਦ ਚੱਕਦੀ ਆ ਵੱਛੀ। ਤੇ ਵੈਸੇ ਮੈਂ ਤਾਂ ਹਜੇ ਤੱਕ ਕੋਈ ਦੋ ਦੰਦ ਐਡੀ ਵੱਛੀ ਵੇਖੀ ਨੀ ਗੀ ਵੀ ਜਿਹੜੇ ਹਿਸਾਬ ਨਾਲ ਦੋ ਦੰਦ ਛੋਟੀ ਉਮਰ ਦੇ ਵਿੱਚ ਐਡਾ ਕੱਦ ਕਾਠ ਕਰਨਾ। ਤੇ ਪਿੱਠ ਪੁੜੇ ਦੀ ਬਣਾਵਟ ਆ ਜਿਹੜੀ, ਬਹੁਤ ਚੌੜੇ ਪਿੱਠ ਪੁੜੇ ਦੀ ਆ, ਐ ਮੱਝਾਂ ਵਰਗਾ ਪਿੱਠ ਪੁੜਾ ਪਿਆ। ਤੇ ਪਿੱਛੋਂ ਦੇਖੋ ਸੂ ਕੋਲੋਂ ਪੂਰੇ ਐਂ ਚੌੜੇ ਪਿੱਠ ਪੁੜੇ ਦੀ ਆ। ਤੇ ਜਿਹੜੀ ਇਹ ਲੇਵੇ ਦੀ ਕੁਆਲਿਟੀ ਆ ਤਾਂ ਕਿਆ ਬਾਤ ਹੀ, ਹਜੇ ਢਿੱਲਾਂ ਲਈ ਫਿਰਦੀ ਆ ਬਾਈ। ਮਾੜਾ ਦੇਖੀ ਲੇਵੇ ਤੇ ਹੱਥ ਜਿਹਾ ਢਿੱਲ ਢੈਲੀ ਜੀ ਦਿਖਾਈ ਖਿੱਚ ਕੇ ਜੀ।
ਇਧਰ ਢਿੱਲ ਤਾਂ ਬਹੁਤ ਆ।
ਵੇਖੋ ਪਤਲਾ ਮਾਸ ਆ ਲੇਵੇ ਤੇ, ਤੇ ਲੇਵੇ ਤੇ ਤਾਂ ਦੁੱਖ ਤੋੜ ਦੂ ਬਾਈ, ਹਨਾ?
ਸਹੀ ਗੱਲ ਆ।
ਜਿਹੜੀ ਇਹਦੀ ਬਾਈ, ਜਿਹੜੀ ਗਾਂ ਦੀ ਇਹ ਵੱਛੀ ਆ, ਉਹ ਵੀ ਪੂਰੀ ਐ ਸੀਗੀ ਹੱਥ।
ਉਹ ਕੰਪੈਕਟ ਆਰਡਰ ਦੀ ਸੀਗੀ ਪੂਰੀ। ਹਾਂ ਹਾਂ, ਮੰਨ ਕੇ ਚੱਲ ਤੀਜੇ ਚੌਥੇ ਸੂਏ ਆਪਾਂ ਰੱਖੀ ਆ, ਤਿੰਨ ਚਾਰ ਸੂਏ ਤੇ ਹਾਂ ਘਰ ਦੇ ਤੁਰੇ ਆਉਂਦੇ ਆ।
ਅੱਛਾ, ਠੀਕ ਹੈ। ਘਰ ਦਗੋਈ ਤੁਹਾਡੇ, ਜਾਣੀ ਕਿ ਤੁਹਾਡੇ ਘਰ ਦੇ ਰਵੇ ਚ ਹੀ ਆ ਜਾਂਦੀ ਹੈ ਇਹ।
ਹਾਂ,
ਠੀਕ ਆ ਬਾਈ। ਤੇ ਬਾਈ ਫਿਰ ਜਿਹੜੀ ਇਹਦੀ ਮੁੱਲਵਾੜੀ ਦੀ ਗੱਲ ਕਰਕੇ ਆਪਾਂ, ਮੁੱਲ ਫਿਰ ਕੀ ਰੱਖਿਆ? ਤੇ
ਇਹਦਾ ਮੁੱਲ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ।
ਹਾਂ, ਫੋਨ ਤੇ ਕਰਾਂਗੇ।
ਠੀਕ ਹੈ ਜੀ। ਇਹ ਵੀ ਮਿੱਤਰੋ ਕਈ ਕਾਰਨ ਹੁੰਦੇ ਆ, ਬਹੁਤ ਭਰਾ ਮੈਸੇਜ ਕਰ ਦਿੰਦੇ ਆ, ਕੋਈ ਭਰਾ ਗਲਤ ਫਲਤ ਵੀ ਕਰ ਦਿੰਦੇ, ਚਲੋ ਉਹਨਾਂ ਦੀ ਸਮਝ ਉਹਨਾਂ ਦੇ ਨਾਲ ਆ। ਅਗਲਾ ਕਹਿੰਦਾ ਵੀ ਫੋਨ ਤੇ ਨਹੀਂ ਹਰੇ ਆਪਾਂ ਊਂ ਆਮ ਮੰਨ ਕੇ ਚੱਲੋ ਜਿਹੜੀ ਵੀਡੀਓ ਪਾਉਂਦੇ ਆ ਮੁੱਲ ਫੋਨ ਤੇ ਹੀ, ਜਾਣੀ ਕਿ ਵੀਡੀਓ ਦੇ ਵਿੱਚ ਹੀ ਕਰੀਦਾ, ਪਰ ਜਿਹੜਾ ਇਹਦਾ ਵੱਛੀ ਦਾ ਮੁੱਲ ਫੋਨ ਤੇ ਕਰਨ ਦਾ ਇਹਦਾ ਵੀ ਕੋਈ ਕਾਰਨ ਆ, ਕਿਉਂਕਿ ਬਾਈ ਕਹਿੰਦਾ ਵੀ ਬਹੁਤ ਵੀ ਦੋ ਚਾਰ ਭਰਾ ਮੰਨ ਕੇ ਚੱਲੋ ਕੋਈ ਵਪਾਰੀ ਬੰਦੇ ਜਿਹੜੇ ਮੁੱਲ ਲਾਉਂਦੇ ਆ, ਪਰ ਬਾਈ ਕਹਿੰਦਾ ਵੀ ਥੋੜ੍ਹੀ ਜਿਹੀ ਕਈ ਸਮੱਸਿਆ ਹੁੰਦੀ ਆ, ਆਪਾਂ ਵੀਡੀਓ ਤੇ ਵੇਚਾਂਗੇ। ਤੇ ਚੰਗੀ ਵੱਛੀ ਆ, ਤੇ ਜਿਹੜੇ ਵੀ ਕਿਸੇ ਭਰਾ ਦੇ ਫਿੱਟ ਹੋਵੇ ਤੇ ਬਾਈ ਦੇ ਨਾਲ ਕਰ ਲਿਓ ਗੱਲਬਾਤ। ਬਾਈ ਦਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਚੱਲਦਾ ਹੋਊਗਾ। ਪੂਰਾ ਫੁੱਲ ਸਾਈਜ਼ ਆ, ਕੋਈ ਵੀ ਭਰਾ ਛੋਟੀ ਮੰਨ ਕੇ ਨਾ ਆਵੇ ਵੀ ਕੋਈ ਕਹੇ, ਅਗਲਾ ਕਹੇ ਕੋਈ ਗੁੱਟਰੀ ਜੀ ਹੋਊਗੀ, ਛੋਟੀ ਹੋਊਗੀ। ਪੂਰਾ ਫੁੱਲ ਸਾਈਜ਼ ਆ, ਵੱਡੇ ਕੱਦ ਕਾਠ ਦੀ ਆ। ਤੇ ਜੇ ਆਪਾਂ ਫੇਸ ਕੁਆਲਿਟੀ ਦੀ ਗੱਲ ਕਰਕੇ ਦੁਬਾਰਾ ਚੈੱਕ ਕਰਾਂਗੇ, ਛੋਟਾ ਫੇਸ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਤੇ ਕਿਆ ਬਾਤਾਂ ਹੀ ਆ, ਜਿਹੜੀਆਂ ਤਿੰਨ ਪਸਲੀਆਂ ਦੀਆਂ ਬਾਈ, ਉਹ ਵੀ ਐ ਜਿਹੜੀ ਜਾਤ ਹੁੰਦੀ ਹੈ ਚੰਗੀ ਹੈ ਨਾ, ਵੀ ਜਾਣੀ ਕਿ ਪੂਰੇ ਕਰੈਕਟਰ ਆ ਵੱਛੀ 'ਚ, ਪੂਰਾ ਸਿਰਾ ਸੱਟ ਆ ਅੱਜ ਦੀ ਘੜੀ।
ਹਾਂ, ਤਿੰਨ ਤਿੰਨ ਦੀ ਨੇ। ਬੋਡੀ ਸਕੋਰ ਪੂਰਾ ਗਾ।
ਪ੍ਰਮਾਤਮਾ ਮਹਾਰਾਜ ਇਹਨੂੰ ਉਮਰ ਲਾਵੇ, ਲੰਬੀ ਉਮਰ ਕਰੇ ਦੀ, ਤੇ ਬਹੁਤ ਚੰਗਾ ਦੁੱਧ ਪਾਊਗੀ। ਜਿਹੜੇ ਵੀ ਵੀਰਾਂ ਨੂੰ ਸਮਝ ਆ, ਹਰੇਕ ਭਰਾ ਨੂੰ ਆਪਦੀ ਆਪਦੀ ਸਮਝ ਆ, ਅਗਲੇ ਨੂੰ ਪਤਾ ਹੀ ਆ ਵੀ ਜੇ ਜਿਹੜੀ ਇਹੋ ਜਿਹੀਆਂ ਜਾਤ ਵਾਲੀਆਂ ਵੱਛੀਆਂ ਕਿੰਨਾ ਦੁੱਧ ਕੱਢ ਸਕਦੀਆਂ। ਤੇ ਹਜੇ ਹਫ਼ਤਾ ਲੈਂਦੀ ਹੈ ਤੇ ਲੇਵੇ ਤੇ ਤਾਂ ਦੁੱਖ ਤੋੜ ਦੂਗੀ। ਜਿੱਦੇ ਵੱਛੀ ਐ ਡਾਲਿਆਂ ਤੇ ਹੋਈ ਇੱਕ ਅੱਧਾ ਦਿਨ ਪਹਿਲਾਂ ਤੇ ਐਂ ਸਿਰਾ ਸੱਟ ਹੋਊਗੀ, ਵੱਛੀ ਤੋਂ ਬੈਠਾ ਨਹੀਂ ਨਾ ਲੇਵਾ ਲੈ ਕੇ, ਬਹੁਤ ਵੱਡੇ ਕੱਦ ਕਾਠ ਦੀ ਆ। ਬਾਈ ਕਹਿੰਦਾ ਜਿਹੜਾ ਮੁੱਲ ਆਪਾਂ ਫੋਨ ਤੇ ਕਰਾਂਗੇ। ਤੇ ਬਾਈ ਨੂੰ ਸ਼ੌਂਕ ਹੀ ਆ ਚੰਗੇ ਪਸ਼ੂਆਂ ਦਾ, ਤੇ ਪਰ ਪਸ਼ੂ ਥੋੜੇ ਜ਼ਿਆਦਾ ਹੋਣ ਕਰਕੇ ਬਾਈ ਦਾ ਕੰਮ ਆ ਖੇਤੀ ਦਾ। ਦੇਖੋ ਮੱਝਾਂ ਸਾਰੀਆਂ ਵੀਹ ਪਲੱਸ ਵਾਲੀਆਂ ਮੱਝਾਂ, ਆਪਾਂ ਆਪਦੇ ਪੇਜ ਤੇ ਆਪਣੇ ਤੇ ਚੁਆਈ ਕਰਾਈ ਸੀ ਇਸ ਮੱਝ ਦੀ, ਹੈ ਨਾ ਬਾਈ? ਆਹੀ ਮੱਝ ਨਾ?
ਹਾਂ, ਇਸ ਮੱਝ ਦੀ ਸੀ।
ਹਾਂ। ਤੇ ਕਿੰਨਾ ਕੱਢਿਆ ਸੀ ਦੁੱਧ ਨੇ?
ਇਹ ਸਾਢੇ ਕੁ ਉੱਨੀ ਕਿਲੋ।
ਸਾਢੇ ਕੁ ਉੱਨੀ ਕਿਲੋ ਦੁੱਧ ਕੱਢਿਆ ਸੀ ਜਾਣੀ ਕਿ, ਹਨਾ?
ਹਾਂ, ਨਾਰਮਲ ਜੇ ਆਪਾਂ ਦੋ ਟਾਈਮ ਦਾਣਾ ਪਾ ਕੇ ਫੀਡ ਪਾ ਕੇ ਜਿਹੜੀ ਘਰ ਦੀ ਬਣਾ।
ਹਾਂ, ਆਮ ਨਾਰਮਲ ਸੇਵਾ ਤੇ ਬਾਈ ਕਹਿੰਦਾ ਵੀ ਜਿਵੇਂ ਆਪਣੀ ਸੇਵਾ ਹੁੰਦੀ ਹੈ ਘਰੇ, ਕੋਈ ਜ਼ਿਆਦਾ ਪ੍ਰੈਸ਼ਰ ਨਹੀਂ। ਉੱਨੀ ਸਾਢੇ ਉੱਨੀ ਕਿਲੋ ਦੁੱਧ ਬਚ ਇਹਨੇ ਚਵਾਇਆ ਸੀ, ਤਿੰਨ ਟਾਈਮ ਆਪਾਂ ਲਾਈਵ ਚਵਾਈ ਕਰਾਈ ਸੀ। ਇਹਦਾ ਕੱਟਾ ਵੀ ਹੈ ਬਾਈ ਕੋਲੇ, ਹਨਾ?
ਕੱਟਾ ਵੀ ਹਾਂ, ਉਹ ਖੜਾ ਆ ਇੱਧਰ ਖੜਾ ਹੈਗਾ।
ਕਿਹੜਾ ਬਾਈ? ਆ ਜਿਹੜਾ ਖੜਾ ਹੈਗਾ ਹੈ ਨਾ?
ਆ ਖੜਾ ਹੈਗਾ ਬਸ।
ਠੀਕ ਆ।
ਹਾਂ, ਇਹ ਆਪ ਹੈਗਾ ਗਾ ਭੀਮ ਦਾ, A B C ਵਾਲਿਆਂ ਦਾ।
ਕਿਹੜੇ ਸੀਮਨ ਦਾ ਇਹ ਬਾਈ? ਭੀਮ ਦਾ, A B C ਵਾਲਿਆਂ ਦਾ।
ਹਾਂ।
ਚੰਗੇ ਸੀਮਨ ਬਾਈ ਮੱਝਾਂ ਦੇ ਵੀ ਲਵਾਉਂਦਾ, ਤੇ ਜੇ ਕਿਸੇ ਭਰਾ ਨੇ ਕੋਈ ਘਰੇ ਪਾਲਣ ਨੂੰ ਕੱਟਾ ਲੈਣਾ ਹੋਵੇ, ਬਾਈ ਕੋਲੇ ਪੰਜ ਚਾਰ ਕੱਟੇ ਆ ਚੰਗੀ ਨਸਲ ਦੇ ਤੇ ਚੰਗਾ ਦੁੱਧ ਆ ਮੱਝਾਂ ਥੱਲੇ, ਇਹ 'ਚ ਕੋਈ ਸ਼ੱਕ ਨਹੀਂ ਗੀ। ਤੇ ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਇਆ, ਵੱਛੀ ਮੰਨ ਮੰਨ ਕੇ ਚੱਲੋ, ਆਪਣੀ ਮੇਨ ਵੀਡੀਓ ਹੈਗੀ ਹੈ ਵੈੜ ਦੀ, ਦੋ ਦੰਦ ਵੱਛੀ ਆ, ਹਫਤਾ ਰਹਿੰਦਾ ਸੂਣ ਦਾ ਤੇ ਬਹੁਤ ਚੰਗਾ ਜਾਣੀ ਕਿ ਦੁੱਧ ਪਾ ਦੂਗੀ ਤੇ ਚੰਗੇ ਕਰੈਕਟਰ ਵੱਛੀ ਦੇ, ਥਣ ਲੇਵੇ ਦੀ ਪੂਰੀ ਸਾਫ਼ ਹੈ, ਵੱਡੇ ਕੱਦ ਕਾਠ ਦੀ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੇ ਜਿਹੜੇ ਵੀ ਵੀਰ ਦੇ ਕੋਈ ਫਿੱਟ ਹੋਇਆ ਪਸ਼ੂ ਤੇ ਬਾਈ ਦੇ ਨਾਲ ਕਰ ਲਿਓ ਗੱਲਬਾਤ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।